ਸਭ ਦੇ ਸਿਰ ਤੇ। ਕਾਲ ਦੇ ਡੰਡੇ ਤੋਂ ਬਚਾਉਣ ਵਾਸਤੇ ਇਹਨੂੰ ਉੱਪਰ ਉਠਾ ਰਹੀ ਹੈ, ਕਾਲ ਦੇ ਚੱਕਰ ਚੋਂ ਬਾਹਰ ਕੱਢ ਰਹੀ ਹੈ ਇਹਨੂੰ। ਉਹ ਡੰਡੇ, ਇਹ ਅਰਥ ਉਲਟੇ ਕਰੀ ਜਾਂਦਾ। ਜੇ ਉਲਟੇ ਅਰਥ ਨਾ ਕਰਦਾ ਤਾਂ ਇਹਦੀ ਮੱਤ ਵੱਜਦੀ ਨਹੀਂ ਹੈ। ਜਾਂ ਤਾਂ ਇਹਨੂੰ ਸਮਝ ਨਹੀਂ ਹੈ ਗੁਰਮਤਿ ਦੀ, ਗੁਰਮਤਿ ਦੀ ਤਾਂ ਖੈਰ ਇਹਨੂੰ ਸਮਝ ਹੈ ਉਹ ਨਹੀਂ। ਇਹ ਜਿਹੇ ਵੀ ਵਿਚਾਰ ਕਰਦੇ ਜਿਹੜੇ ਬਣਦੇ ਹੀ ਨਹੀਂ, ਉਹਨਾਂ ਨਾਲ ਲੱਗਦੇ ਹੀ ਨਹੀਂ ਚੰਗੀ ਨਾਲ। ਹਾਂ, ਅਲਖ ਮਤੇ, ਅਲਖ ਮਤੇ, ਉਹ ਮੱਤਾਂ ਤੂੰ ਜਿਹੜੀ ਮਨੁੱਖੀ ਬੁੱਧੀ ਜਿਹਨੂੰ ਸਮਝ ਨਹੀਂ ਸਕਦੀ, ਜਿਹੜੀ ਮਨੁੱਖੀ ਬੁੱਧੀ ਦੇ ਸਮਝ ਤੋਂ ਪਰੇ ਆ, ਉਹ ਮੱਤ ਹੈ ਤੂੰ।
ਅਲਖ ਮਤੇ।
ਮੱਤ ਹੈ, ਮਤੇ ਇੱਕ ਲਿਖਤਾ ਮੱਤ ਹੈ, ਇਹ Gurmat ਹੈ। ਤੁਹਾਡੇ ਕੋਲ ਲਿਖਤ ਪਈ ਹੈ, ਸਮਝ ਕੇ ਦਿਖਾਓ। ਅਲਖ ਮਤੇ ਤਾਂ ਲਿਖਿਆ, ਕਿਉਂ ਨਾ ਸਮਝ ਆਈ ਤੁਹਾਡੇ? ਹੁਣ ਵੀ ਕੋਈ ਮੈਨੂੰ ਸਮਝਾ ਕੇ ਦਿਖਾਵੇ ਕੀ Gurmat ਕਹਿੰਦੀ ਹੈ। ਕਬੀਰ ਨੇ ਕਹਿਤਾ ਸੀ, ਗੁਰਦੀਨੀ ਬਸਤ ਕਬੀਰ ਕੋ ਲੈ ਹੂੰ ਬਸ ਸੰਭਾਲ, ਕਬੀਰ ਦੀਨੀ ਸੰਸਾਰ ਕੋ ਲੈ ਜਿਸ ਮਸਤਕ ਭਾਗ। ਨਹੀਂ ਲੈ ਸਕਦਾ ਹਰੇਕ ਮਸਤਕ ਭਾਗ ਤੋਂ ਬਿਨਾਂ। ਇਹ ਗੱਲ ਨਹੀਂ ਸਮਝੀ ਅਸੀਂ। ਇਹ ਤਾਂ ਕਹਿੰਦੇ ਅਸੀਂ ਰਜਾਈ ਭਰਾ ਲਈ, ਸੁਬੋਖ ਮੈਂ ਤਾਂ ਗਦੈਲੇ ਵੰਡਦਾ ਲੋਕਾਂ ਨੂੰ ਰਜਾਈਆਂ ਭਰਾਈਆਂ ਹੋਈਆਂ।
ਤਤ Gurmat ਦਿੰਦਾ।
ਤਤ Gurmat ਉਹਦੇ ਕੋਲ ਆਪ ਇੱਕ, ਉਹਨੇ ਤਾਂ ਕਦੇ ਰੂਪ ਨਹੀਂ ਦੇਖੀ, ਰੂਹ ਕਿਹੋ ਜਿਹੀ ਹੁੰਦੀ ਹੈ। ਉਹ ਤਾਂ ਰੂਹ ਦਾ ਵੀ ਨਹੀਂ ਪਤਾ ਕੀ ਹੁੰਦੀ ਹੈ। ਔਰ ਜੇ ਦੱਸ ਦੇਵੇ ਤਾਂ ਫਿਰ ਅਸੀਂ ਸਮਝਾਂਗੇ ਵੀ ਅਸੀਂ ਝੂਠ ਬੋਲਦੇ ਹਾਂ। ਰੂਹ ਕੀ ਹੁੰਦੀ ਦੱਸ ਦੇਵੇ, ਰੂਹ ਕੀ ਹੁੰਦੀ ਹੈ। ਜਿਹਨੂੰ ਮੈਂ ਰੂਹ ਕਹਿਣਾ, ਉਹ ਕੀ ਕਹਿਣਾ ਮੈਂ, ਕੀ ਹੈ ਉਹ? ਉਹਦੀ ਰੂਹ ਕੀ ਹੈ, ਕਪਾਹ ਕੀ ਹੈ, ਨਰਮਾ ਕੀ ਹੈ? ਇਹ ਵੀ ਤਾਂ ਬੁਝਾਰਤ ਹੈ, ਬੁਝਾਰਤ ਹੈ। ਦੱਸੇ ਜੇ ਪਤਾ ਹੋਵੇ ਦੱਸ ਦੂਗਾ। ਚੌਲ ਕਹੇ ਹੋਏ ਨੇ, ਪੀਤ ਕਹੇ, ਲਾਪਸੀ ਕਹੀ ਹੋਈ ਹੈ Gurbani 'ਚ। ਸਭ ਬੁੱਝਣ ਵਾਲੀਆਂ ਚੀਜ਼ਾਂ ਨੇ। ਚੌਲਾਂ ਦੀ ਫਿਰ ਉਹ ਵੀ ਦੱਸਿਆ ਵੀ ਚੌਲ ਕਿਹਨੂੰ ਕਹੀਦਾ ਕਿਹਾ ਹੋਇਆ ਹੈ, ਦੁੱਧ ਕਿਹਨੂੰ ਕਿਹਾ ਹੋਇਆ, ਮੱਖਣ ਕਿਹਨੂੰ ਕਿਹਾ ਹੋਇਆ, ਦੱਸਿਆ ਵੀ ਹੋਏਗਾ। ਇਹ ਭਾਸ਼ਾ ਹੀ ਹੋਰ ਹੈ ਇਹ। ਹਾਂ,
ਜੈ ਜੈ ਹੋਸੀ ਮਹਿਖਾਸੁਰ ਮਰਦਨ।
ਜੈ ਜੈ ਹੋਸੀ ਮਹਿਖਾਸੁਰ ਮਰਦਨ। ਮਹਿਖਾਸੁਰ ਐਸੀ ਆਵਾਜ਼ ਹੈ ਜਿਵੇਂ ਝੋਟਾਂ ਦਾ ਭੇੜ ਹੁੰਦਾ ਨਾ, ਹਟਦੇ ਨਹੀਂ ਜਿੰਨਾ ਚਿਰ ਇੱਕ ਮਰ ਨਾ ਜਾਵੇ। ਝੋਟੇ ਓਨਾ ਚਿਰ ਭਿੜਦੇ ਰਹਿੰਦੇ ਨੇ ਜਿੰਨਾ ਚਿਰ ਇੱਕ ਮਰ ਨਾ ਜਾਵੇ। ਇਹ ਮਨ ਜਿਹੜਾ ਐ ਠਹਿਕਦਾ ਚਿੱਤ ਦੇ ਨਾਲ, ਜਿੰਨਾ ਚਿਰ ਮਰ ਨਹੀਂ ਜਾਂਦਾ ਇਹ ਲੜਾਈ ਨਹੀਂ ਛੱਡਦਾ। ਇਹ ਮਹਿਖਾਸੁਰ ਦਾ ਨਾਮ ਤਾਂ ਹੈ।
ਜਿੰਨਾ ਚਿਰ ਮਰ ਨਾ ਜਾਵੇ ਝੋਟਾ ਭੇਡ ਨਹੀਂ ਛੱਡਦਾ ਆਪਣਾ। ਇਵੇਂ ਹੈ, ਹਠ ਧਰਮ ਨਹੀਂ ਛੱਡਦਾ, ਲੜੀ ਜਾਂਦਾ। ਜਦ ਮਰ ਜੂ ਮਨ, ਜਦ ਹਟਦਾ ਲੜਾਈ ਤਾਂ ਛੱਡਦਾ, ਓਨਾ ਚਿਰ ਨਹੀਂ ਛੱਡਣੀ। ਇਹ ਮਹਿਖਾਸੁਰ ਹੈ, ਇਹਦੀ ਜਿਹੜੀ ਸੁਰ ਹੈ ਨਾ, ਸੁਰ ਆਵਾਜ਼, ਇਹ ਆਪਣੀ ਆਵਾਜ਼ ਬੰਦ ਨਹੀਂ ਕਰਦਾ ਜਿੰਨਾ ਚਿਰ ਜਿਉਂਦਾ।
ਮਹਿਖਾਸੁਰ।
ਮਹਿਖਾਸੁਰ ਹੈ ਇਹਦਾ ਨਾਂ, ਇਹ ਨਾਂ ਹੈ ਔਗਣਵਾਚਕ, ਜਾਂ ਇਹਨੂੰ ਗੁਣਵਾਚਕ ਕਹਿ ਲਓ, ਵੀ ਗੁਣ ਹੈ, ਉਹਦਾ ਆਪਣਾ ਗੁਣ ਹੈ, ਇਹ ਮਾਇਆ ਦਾ ਗੁਣ ਹੈ ਮਹਿਖਾਸੁਰ।
ਜੈ ਜੈ ਹੋਸੀ ਮਹਿਖਾਸੁਰ ਮਰਦਨ।
ਮਹਿਖਾਸੁਰ ਨੂੰ ਮਾਰਨ ਵਾਲੀ ਤੇਰੀ ਜੈ ਜੈਕਾਰ ਹੋ ਰਹੀ ਹੈ ਸੰਸਾਰ 'ਚ। Gurmat ਦੀ ਜੈ ਜੈਕਾਰ ਰਹੀ ਹੈ ਹਮੇਸ਼ਾ ਹੀ। ਤੇ ਜੈ ਜੈਕਾਰ ਦੇਖੋ ਹਿੰਦੂ ਵੀ ਕਹਿੰਦੇ ਨੇ, ਮਹਿਖਾਸੁਰ ਮਰਦਨ ਵੀ ਕਹਿੰਦੇ ਨੇ, ਪਰ ਉਹਨਾਂ ਨੂੰ ਅਰਥਾਂ ਦਾ ਨਹੀਂ ਪਤਾ। ਸਿਰਫ ਗੱਲ ਅਰਥਾਂ ਤੇ ਆ ਕੇ ਅੜੀ ਹੋਈ ਹੈ, ਲਫ਼ਜ਼ ਸਾਰੇ ਉਹਨਾਂ ਚੋਂ ਹੀ ਲਏ ਹੋਏ ਨੇ, ਸ਼ਬਦ ਉਹਨਾਂ ਦੇ ਹੀ ਵਰਤੇ ਨੇ ਅਸੀਂ, ਅਰਥਾਂ ਦੇ ਅਨਰਥ ਉਹਨਾਂ ਨੇ ਕੀਤੇ ਨੇ, ਉਹੀ ਅਨਰਥ ਕਰਕੇ ਸਾਨੂੰ ਦੇ ਦਿੱਤੇ। ਸਾਡੇ ਵਿਦਵਾਨਾਂ ਨੇ ਅਰਥ ਠੀਕ ਮੰਨ ਲਏ, ਠੀਕ ਮੰਨ ਕੇ ਇਹ ਤਾਂ ਨਹੀਂ ਦੇਖਿਆ ਵੀ ਸਾਡੇ Guru ਨੇ ਜਿਹੜੇ ਲਿਖੇ ਨੇ ਅਰਥ ਇਹੀ, ਇਹਦੀ ਖੋਜ ਕਰੀਏ ਗੱਲ ਕੀ ਹੈ। ਉਹਨਾਂ ਵਾਲੇ ਠੀਕ ਮੰਨ ਕੇ ਪੰਡਤ ਨੂੰ ਆਪਣਾ Guru ਧਾਰਨ ਕਰ ਲਿਆ। ਜਿਨ੍ਹਾਂ ਨੇ ਆਏ ਅਰਥ ਲਿਖੇ ਹੋਏ ਠੀਕ ਮੰਨੇ ਨੇ, ਇਹਨਾਂ ਅਰਥਾਂ ਤੇ ਸ਼ੰਕਾ ਨਹੀਂ ਕੀਤੀ, ਉਹ ਸਨਾਤਨੀ ਮਤ ਦੇ ਧਾਰਨੀ ਨੇ, ਸਿੱਖ ਨਹੀਂ ਹੋ ਸਕਦੇ। ਸਿੱਖ ਜੇ ਕਹਾਉਂਦੇ ਨੇ ਤਾਂ ਮੂਰਖ ਨੇ ਉਹ। ਇਸੇ ਕਰਕੇ ਤੋਂ ਅਲਰਜੀ ਹੈ ਉਹਨਾਂ ਨੂੰ ਕਿ ਪੰਡਤ ਦੇ ਜੋ ਚੇਲੇ ਨੇ ਨਾ, ਪੰਡਤ ਤੋਂ ਅਲਰਜੀ ਕਿਉਂ ਹੈ ਫਿਰ? ਜੇ ਅਰਥ ਤਾਂ ਪੰਡਤ ਵਾਲੇ ਠੀਕ ਮੰਨਦੇ ਹੋ ਤੇ ਫਿਰ ਪੰਡਤ ਦੇ ਚੇਲੇ ਹੋਏ ਨਾ ਤੁਸੀਂ। ਬਦਲੇ ਹੋਏ ਅਰਥ ਪੜ੍ਹਦੇ, ਚੰਡੀ ਦੇ ਅਰਥ ਬਦਲ ਕੇ ਦਿੱਤੇ ਹੋਏ ਨੇ, ਪਰ ਦੱਸੇ ਹੋਏ ਨੇ ਚੰਡੀ ਕਿਹਨੂੰ ਕਹਿੰਦੇ ਨੇ, ਉਹ ਕਹਿੰਦੇ ਨਹੀਂ ਪੜ੍ਹੇ। ਇੱਥੋਂ ਪਤਾ ਲੱਗਦਾ ਉਹਨਾਂ ਦਾ ਇਰਾਦਾ ਕੀ ਹੈ ਅਸਲ 'ਚ, ਅੰਦਰੋਂ ਕੀ ਚੀਜ਼ ਹੈ। ਇਹ ਤਾਂ ਇਰਾਦਾ ਉਹਨਾਂ ਦਾ ਬਾਅਦ ਹੈ। ਬਿਨਾਂ ਪੜ੍ਹੇ ਦੇ ਨਾਲ ਰੌਲਾ ਉਹਨਾਂ ਨੇ ਕਿਉਂ ਪਾਇਆ, ਇਹਦਾ ਜਵਾਬ ਕਿਉਂ ਕੀ ਦੇਣਗੇ ਉਹ? ਬਿਨਾਂ ਸਮਝੇ ਤੇ ਰੌਲਾ ਜਿਹੜਾ ਇੰਨਾ ਪਾਇਆ ਹੈ, ਚੰਡੀ ਜੀ ਦੁਰਗਾ ਫਲਾਨਾ ਢਿਮਕਾ, ਇਹ ਉਹਨਾਂ ਕਿਉਂ ਪਾਇਆ ਰੌਲਾ ਤੁਸੀਂ? ਉਹਦਾ ਸਪਸ਼ਟੀਕਰਨ ਪਹਿਲਾਂ ਦਿਓ, ਫਿਰ ਕਹਾਂ ਗੱਲ ਕਰਾਂਗੇ ਤੁਹਾਡੇ ਨਾਲ। ਪਹਿਲਾਂ ਚੰਡੀ ਦਾ ਜਿਹੜਾ ਤੁਸੀਂ ਹੁਣ ਤੇ ਰੌਲਾ ਪਾਇਆ, ਉਹ ਕਿਉਂ ਪਾਇਆ ਦੁਰਗਾ ਦਾ, ਇਹਦਾ ਸਪਸ਼ਟੀਕਰਨ ਦਿਓ। ਇਹਦਾ ਸਪਸ਼ਟੀਕਰਨ ਤੋਂ ਬਾਅਦ ਗਾਹਾਂ ਤਰੀਆ ਚਿੰਤਨ ਦੀ ਕਰ ਲਾਂਗੇ, ਉਹ ਸਾਨੂੰ ਤਾਂ ਸਾਰਾ ਹੀ ਪਤਾ, ਸਾਨੂੰ ਨਹੀਂ ਕੋਈ ਸ਼ੰਕਾ ਵਾਲੀ ਗੱਲ। ਪਹਿਲਾਂ ਇਹ ਸਪਸ਼ਟੀਕਰਨ ਦੇਣ, ਅੱਧਾ ਝੂਠ ਜਿਹੜਾ ਇਹਨਾਂ ਦਾ ਹੁਣ ਅੱਧ ਤੋਂ ਵੱਧ ਬਾਹਰ ਆ ਗਿਆ, ਇਹਦਾ ਸਪਸ਼ਟੀਕਰਨ ਦੇਣ। ਜੇ ਤੁਹਾਨੂੰ ਇਹਦਾ ਹੀ ਨਹੀਂ ਪਤਾ, ਤੁਹਾਨੂੰ ਉਹਦਾ ਕਿਵੇਂ ਪਤਾ? ਉਹ ਜਿਹਨੂੰ ਸਾਫ਼ ਲਿਖੀ ਹੋਈ ਗੱਲ ਨਹੀਂ ਸਮਝ ਲੱਗੀ, ਉਹ ਜਿਹਨੂੰ ਇੱਕ ਮੋਟੀ ਚੀਜ਼ ਨਹੀਂ ਦਿਖੀ, ਉਹਨੂੰ ਬਰੀਕ ਕਿਵੇਂ ਦੀ? ਉੱਥੇ ਤਾਂ ਬਰੀਕ ਹੈ ਗੱਲ। ਉਹ ਤ੍ਰਿਆ ਚਰਿੱਤਰ ਦੀ ਗੱਲ ਬਰੀਕ ਹੈ ਬਹੁਤ। ਉਹ ਗਾਹਾਂ ਅਖੀਰ 'ਚ ਜਾ ਕੇ ਪਤਾ ਲੱਗਣਾ। ਇਹ ਪਹਿਲਾਂ ਦੱਸੇ ਹੋਏ ਨੇ, ਇਹ ਤਾਂ ਆਦਿ ਵਿੱਚ ਵੀ ਦੱਸੇ ਹੋਏ ਨੇ, ਉੱਥੋਂ ਨਹੀਂ ਤੁਹਾਨੂੰ ਪਤਾ ਲੱਗਿਆ। ਦੇਵੀ ਆਦਿ ਵਿੱਚ ਵੀ ਆਈ ਹੋਈ ਹੈ, ਦੇਵ ਆਦਿ ਵਿੱਚ ਵੀ ਆਇਆ ਹੋਇਆ ਹੈ, ਇੱਥੇ ਵੀ ਆਇਆ ਹੋਇਆ ਹੈ। ਤ੍ਰਿਆ ਚਰਿੱਤਰ ਦਾ ਵੀ ਉੱਥੇ ਥੋੜਾ ਥੋੜਾ ਗੱਲ ਆਈ ਹੋਈ ਹੈ। ਉਹ ਤਾਂ ਹੋਰ ਬਹੁਤ ਬਰੀਕ ਆਖਰੀ ਗੱਲ ਹੈ, ਉਹ ਤਾਂ ਸਿਰੇ ਦੀ ਗੱਲ ਹੈ। ਉਹ ਤਾਂ ਪਹਿਲਾਂ ਇਹਦਾ ਸਪਸ਼ਟੀਕਰਨ ਦੇਣ, ਫਿਰ ਗਾਹਾਂ ਗੱਲ ਕਰਾਂਗੇ। ਇਹਨਾਂ ਨੂੰ ਪਬਲਿਕ ਨੂੰ ਦੇਣ, ਜਿਹਨੂੰ ਇਹਨਾਂ ਨੇ ਗੁੰਮਰਾਹ ਕੀਤਾ ਸਿੱਖ ਸੰਗਤ ਨੂੰ, ਇਹਦਾ ਸਪਸ਼ਟੀਕਰਨ ਦੇਣ ਪਹਿਲਾਂ। ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਹੁਣ ਸਪਸ਼ਟੀਕਰਨ ਦੇਣ। ਤੁਸੀਂ ਦੁਰਗਾ ਕਿਹਨੂੰ ਕਹਿੰਦੇ ਸੀ, ਕਿਉਂ ਕਹਿੰਦੇ ਸੀ, ਕਿਉਂ ਕਹਿੰਦੇ ਸੀ ਤੁਸੀਂ? ਇਹ ਜਿਹੜਾ ਰੌਲਾ ਪਾਇਆ ਤੁਸੀਂ, ਕੀ ਕਾਰਨ ਕੀ ਸੀ ਇਹਦੇ ਪਿੱਛੇ ਕੀ ਹੈ? ਕਿ ਤੁਸੀਂ ਉਹ ਤਾਂ ਨਹੀਂ ਕਦੇ ਰਲੇ ਹੋਏ ਦੂਏ ਪਾਸੇ ਜੇ ਤੁਸੀਂ ਗੱਲਾਂ ਕਰਦੇ ਹੋ? ਸ਼ੱਕ ਤਾਂ ਇਹੀ ਪਊ ਵੀ ਤੁਸੀਂ ਹੀ ਫਿਰ ਤਾਂ ਸ਼ਰਾਰਤੀ ਤੁਸੀਂ ਹੋ। ਜਿਹੜੇ ਇਲਜ਼ਾਮ ਦੋਇਆਂ ਤੇ ਲਾਉਣੇ ਉਹ ਤਾਂ ਤੁਹਾਡੇ ਤੇ ਲੱਗਦੇ ਨੇ, ਉਂਗਲੀ ਤੁਹਾਡੇ ਤੇ ਉੱਠਣ ਲੱਗ ਗਈ, ਉਲਟੇ ਪਾਸੇ ਹੋ ਗਈ ਗੱਲ। ਜੇ ਕਿਸੇ ਦੀ FIR ਲਿਖਾਈ ਹੋਈ ਝੂਠੀ ਸਾਬਤ ਹੋ ਜਾਏ, 82 ਉਹ ਤੇ ਲੱਗ ਜਾਂਦੀ ਹੈ, ਉਲਟਾ ਉਹਦਾ ਕੇਸ ਬਣਦਾ। ਕੇਸ ਤਾਂ ਤੁਹਾਡੇ ਤੇ ਬਣਨਾ ਚਾਹੀਦਾ ਹੁਣ ਉਲਟਾ। ਪਹਿਲਾਂ ਤੁਸੀਂ ਆਪਣੀ ਸਫਾਈ ਦਿਓ, ਫਿਰ ਗਾਹਾਂ ਗੱਲ ਕਰਾਂਗੇ। ਅੱਧਾ ਤੁਹਾਡਾ ਝੂਠ ਦੱਸਤਾ, ਇਹਦੀ ਸਫਾਈ ਦਿਓ, ਫਿਰ ਜਾ ਕੇ ਹੁਣ ਕੋ ਪੁੱਛਣਾ। ਤੁਸੀਂ ਆਪ ਪਾਕ ਸਾਫ ਹੋ ਕੇ ਦੱਸੋ ਸਾਨੂੰ ਵੀ ਅਸੀਂ ਪਾਕ ਸਾਫ ਅੰਦਰੋਂ, ਇਮਾਨਦਾਰ ਸੀ ਅਸੀਂ ਅੰਦਰੋਂ, ਅਸੀਂ ਸਿੱਖੇ ਅੰਦਰੋਂ। ਨਹੀਂ ਤਾਂ ਤੁਸੀਂ ਸਿੱਖੇ ਨਹੀਂ ਹੋ, ਅਸੀਂ ਕਿਵੇਂ ਮੰਨ ਲਈਏ ਤੁਸੀਂ ਸਿੱਖ ਹੋ? ਤੁਸੀਂ ਤਾਂ Sikhi ਦੇ ਵਿਰੋਧੀ ਹੋ। ਉਹਦਾ ਸਬੂਤ ਵੀ ਹੈ, ਨਿਰੰਕਾਰੀ ਤੇਰੇ ਨਾਲ ਖੜਾ। ਨਿਰੰਕਾਰੀ ਸਾਡਾ ਬੰਦਾ ਕਿਵੇਂ ਹੋ ਸਕਦਾ? ਨਿਰੰਕਾਰੀ ਤਾਂ ਤੇਰਾ ਟਰਸਟੀ ਹੈ, ਜੋਗਿੰਦਰ ਸਿੰਘ ਦਾ, ਸਪੋਕਸਮੈਨ ਦਾ। ਸਾਡੇ ਕੋਲ ਤਾਂ ਗਰਾਊਂਡ ਹੈ, ਅੰਮ੍ਰਿਤਧਾਰੀ ਤੂੰ ਹੈ ਨਹੀਂ, ਭਾਸ਼ਾ ਤੇਰੀ, ਤੈਨੂੰ ਗਿਆਨ ਕੋਈ ਨਹੀਂ, ਸੰਗਤ ਤਾਂ ਕੋਈ ਕੀਤੀ ਕੋਈ ਨਹੀਂ। ਤੂੰ ਜੋ ਇਹਨਾਂ ਰੌਲਾ ਪਾਇਆ, ਗਰਾਊਂਡ ਕੀ ਸੀ ਤੇਰੇ ਕੋਲ? ਤੈਨੂੰ ਕਿਹਨੇ ਹੱਕ ਦੇ ਦਿੱਤਾ ਸੀ ਰੌਲਾ ਪਾਉਣ ਦਾ? ਤੂੰ ਅਕਾਲ ਤਖਤ ਦੇ ਜਥੇਦਾਰ ਤਾਂ ਸੰਗਤ ਦਾ ਬਣਾਇਆ ਹੋਇਆ, ਤੈਨੂੰ ਕਿਹਨੇ ਬਣਾਇਆ? ਤੈਨੂੰ ਬੋਲਣ ਦੀ ਅਥਾਰਟੀ ਕਿਹਨੇ ਦਿੱਤੀ ਹੈ? ਉਹਨੂੰ ਤਾਂ ਦਿੱਤੀ ਹੋਈ ਹੈ ਬਥੇਰੀ ਸੰਗਤ ਨੇ ਅਥਾਰਟੀ। ਉਹਦਾ ਇਲੈਕਟਡ ਕਮੇਟੀ ਹੈ, ਉਹਨਾਂ ਨੇ ਬਣਾਇਆ। ਚਲੋ ਚਾਹੇ ਕਮੇਟੀ ਗਲਤ ਹੈ, ਠੀਕ ਹੈ, ਹੈ ਤਾਂ ਸਾਡੀ ਉਹ ਬਣਾਈ ਹੋਈ ਨਾ। ਉਹਦੇ ਕੋਲ ਤਾਂ ਅਥਾਰਟੀ ਹੈ, ਤੇਰੇ ਕੋਲ ਕੀ ਅਥਾਰਟੀ ਹੈ ਬੋਲਣ ਲਈ?